ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਅੱਜ ਪੰਦਰਾਂ ਤਰੀਕ ਸ਼ਹਿਰ ਮੋਹਾਲੀ ਦੇ ਸੋਹਣਾ ਵਿੱਚ ਕਬੱਡੀ ਟੂਰਨਾਮੈਂਟ ਸੀ ਤੇ ਜਿਹਦੇ ਵਿੱਚ RANA BLACHAUR ਵੀ ਸ਼ਾਮਲ ਸੀ, ਜਿਸ ਨੂੰ ਗੈਂਗਸਟਰਾਂ ਨੇ ਨਿਸ਼ਾਨਾ ਬਣਾਇਆ ਤੇ ਇਹਦੇ ਨਾਲ ਇਹ ਹਾਦਸਾ ਕਰ ਦਿੱਤਾ। ਬਹੁਤ ਹੀ ਮੰਦਭਾਗੀ ਖਬਰ ਸੀ ਕਿ ਅਸੀਂ ਇੱਕ ਹੋਰ ਆਪਣਾ ਅਨਮੋਲ ਹੀਰਾ ਗਵਾ ਚੁੱਕੇ ਹਾਂ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਹੋਰ ਨਵਾਂ ਮੋੜ ਨਿਕਲ ਕੇ ਸਾਹਮਣੇ ਆਇਆ ਹੈ। ਸਭ ਤੋਂ ਪਹਿਲਾਂ ਖਬਰ ਆਈ ਕਿ ਲਾਰੈਂਸ ਹੋਰਾਂ ਨੇ ਇਹ ਕੰਮ ਕੀਤਾ ਹੈ। ਅਗਲੀ ਖਬਰ ਇਹ ਹੈ ਕਿ RANA BLACHAUR ਦੇ ਨਾਲ ਨਾਲ ਮਲਕੀਤ ਔਲਖ ਦਾ ਵੀ ਇਹ ਕੰਮ ਕਰਨਾ ਸੀ। ਕਿਹੜੇ ਗਰੁੱਪ ਵੱਲੋਂ ਧਮਕੀ ਆਈ ਹੈ, ਇਹਦਾ ਹਾਲੇ ਕੋਈ ਕਨਫਰਮ ਨਹੀਂ ਹੋਇਆ। ਉਸ ਗਰੁੱਪ ਨੇ ਕਿਹਾ ਕਿ ਮਨਕੀਰਤ ਔਲਖ ਕਿੰਨਾ ਸਮਾਂ ਬਚ ਸਕਦਾ ਹੈ, ਬਚਿਆ ਰਹੇ। ਜਿਸ ਦਿਨ ਸਾਡੇ ਅੜਿੱਕੇ ਚੜ੍ਹ ਗਿਆ, ਉਸ ਦਿਨ ਰਾਣੇ ਵਾਲਾ ਕੰਮ ਹੀ ਹੋਊਗਾ। ਦੋਸਤੋ, ਤੁਹਾਨੂੰ ਕੀ ਲੱਗਦਾ, ਪੰਜਾਬ ਦੇ ਵਿੱਚ ਗੈਂਗਸਟਰਵਾਦ ਕਿਉਂ ਵਧੀ ਜਾ ਰਿਹਾ ਹੈ? ਸਰਕਾਰ ਨੂੰ ਇਸ ਮਾਮਲੇ ਉੱਤੇ ਠੱਲ੍ਹ ਪਾਉਣੀ ਚਾਹੀਦੀ ਹੈ। ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਤੋਂ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।